ਮਲਿਕ ਭਾਗੋ ਨੇ ਗੁਰੂ ਜੀ ਨੂੰ ਕਿਹਾ, "ਗੁਰੂ ਜੀ, ਮੇਰੇ ਵੱਲੋਂ ਤਿਆਰ ਕੀਤੇ ਛੱਤੀ ਪ੍ਰਕਾਰ ਦੇ ਪਕਵਾਨਾਂ ਨੂੰ ਛੱਡ ਕੇ ਤੁਸੀਂ ਇੱਕ ਗਰੀਬ ਤਰਖਾਣ ਭਾਈ ਲਾਲੋ ਦੇ ਸੁੱਕੇ ਰੁੱਖੇ ਟੁਕੜਿਆਂ ਨੂੰ ਤਰਜੀਹ ਕਿਉਂ ਦਿੱਤੀ? ਕੀ ਮੇਰਾ ਭੋਜਨ ਉਸ ਗਰੀਬ ਦੇ ਖਾਣੇ ਨਾਲੋਂ ਘੱਟ ਹੈ? ਤੁਸੀਂ ਮੇਰੇ ਭੋਜਨ ਨੂੰ ਅਪਮਾਨਿਤ ਕੀਤਾ ਹੈ।" ਗੁਰੂ ਨਾਨਕ ਦੇਵ ਜੀ ਨੇ ਸ਼ਾਂਤ ਰਹਿ ਕੇ ਜਵਾਬ ਦਿੱਤਾ, "ਭਾਗੋ, ਮੈਂ ਸਿਰਫ ਉਸ ਭੋਜਨ ਨੂੰ ਹੀ ਸਵੀਕਾਰ ਕਰਦਾ ਹਾਂ ਜੋ ਮਿਹਨਤ ਦੀ ਕਮਾਈ ਅਤੇ ਇਮਾਨਦਾਰੀ ਨਾਲ ਤਿਆਰ ਕੀਤਾ ਗਿਆ ਹੋਵੇ। ਤੂੰ ਜੋ ਕਮਾਈ ਕੀਤੀ ਹੈ, ਉਹ ਗਰੀਬਾਂ ਦਾ ਖੂਨ ਚੂਸ ਕੇ ਕੀਤੀ ਹੈ, ਜਦਕਿ ਲਾਲੋ ਨੇ ਹੱਡਤੋੜ ਮਿਹਨਤ ਕੀਤੀ ਹੈ।" ਇਹ ਸੁਣ ਕੇ ਮਲਿਕ ਭਾਗੋ ਬਹੁਤ ਗੁੱਸੇ ਹੋਇਆ ਅਤੇ ਕਹਿਣ ਲੱਗਾ, "ਸਾਬਤ ਕਰੋ।" ਗੁਰੂ ਜੀ ਨੇ ਭਾਈ ਲਾਲੋ ਨੂੰ ਬੁਲਾਇਆ ਅਤੇ ਉਸਦੇ ਘਰੋਂ ਸਾਦਾ ਰੋਟੀ ਦਾ ਟੁਕੜਾ ਲਿਆਉਣ ਲਈ ਕਿਹਾ। ਫਿਰ ਉਹਨਾਂ ਨੇ ਮਲਿਕ ਭਾਗੋ ਨੂੰ ਉਸਦੇ ਮਹਿੰਗੇ ਪਕਵਾਨਾਂ ਵਿੱਚੋਂ ਇੱਕ ਪੂਰੀ ਜਾਂ ਮਿੱਠੀ ਰੋਟੀ ਲਿਆਉਣ ਲਈ ਕਿਹਾ। ਗੁਰੂ ਜੀ ਨੇ ਇੱਕ ਹੱਥ ਵਿੱਚ ਭਾਈ ਲਾਲੋ ਦੀ ਸਾਦੀ ਰੋਟੀ ਅਤੇ ਦੂਜੇ ਹੱਥ ਵਿੱਚ ਮਲਿਕ ਭਾਗੋ ਦੀ ਪੂਰੀ ਫੜੀ। ਫਿਰ ਉਹਨਾਂ ਨੇ ਦੋਹਾਂ ਨੂੰ ਜ਼ੋਰ ਨਾਲ ਨਿਚੋੜਿਆ। ਸਬੂਤ: ਜਦੋਂ ਗੁਰੂ ਜੀ ਨੇ ਭਾਈ ਲਾਲੋ ਦੀ ਰੋਟੀ ਨਿਚੋੜੀ ਤਾਂ ਉਸ ਵਿੱਚੋਂ ਚਿੱਟਾ ਦੁੱਧ ਦੀਆਂ ਬੂੰਦਾਂ ਨਿਕਲੀਆਂ, ਜੋ ਦਰਸਾਉਂਦੀਆਂ ਸਨ ਕਿ ਇਹ ਮਿਹਨਤ ਦੀ ਇਮਾਨਦਾਰ ਕਮਾਈ ਸੀ। ਜਦੋਂ ਗੁਰੂ ਜੀ ਨੇ ਮਲਿਕ ਭਾਗੋ ਦੀ ਪੂਰੀ ਨਿਚੋੜੀ ਤਾਂ ਉਸ ਵਿੱਚੋਂ ਲਹੂ ਖੂਨ ਦੀਆਂ ਬੂੰਦਾਂ ਨਿਕਲੀਆਂ, ਜੋ ਇਹ ਦਰਸਾਉਂਦੀਆਂ ਸਨ ਕਿ ਇਹ ਗਰੀਬਾਂ ਦੇ ਸ਼ੋਸ਼ਣ ਅਤੇ ਜ਼ੁਲਮ ਨਾਲ ਕਮਾਇਆ ਗਿਆ ਧਨ ਸੀ। ਸਿੱਖਿਆ: ਮਲਿਕ ਭਾਗੋ ਸ਼ਰਮਿੰਦਾ ਹੋਇਆ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਉਸਨੇ ਆਪਣੀਆਂ ਗਲਤੀਆਂ ਨੂੰ ਮੰਨਿਆ ਅਤੇ ਅੱਗੇ ਤੋਂ ਸੱਚੀ ਕਿਰਤ ਕਰਨ ਦਾ ਪ੍ਰਣ ਲਿਆ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹ ਅਨਮੋਲ ਸਿੱਖਿਆ ਦਿੱਤੀ ਕਿ ਸੱਚੀ ਕਿਰਤ, ਇਮਾਨਦਾਰ ਮਿਹਨਤ ਦੀ ਕਮਾਈ ਹੀ ਸਭ ਤੋਂ ਵੱਡਾ ਸੱਚਾ ਵਪਾਰ ਹੈ ਅਤੇ ਜ਼ੁਲਮ ਜਾਂ ਬੇਈਮਾਨੀ ਨਾਲ ਕਮਾਇਆ ਗਿਆ ਧਨ ਹਮੇਸ਼ਾ ਅਸ਼ੁੱਧ ਹੁੰਦਾ ਹੈ। ਮੁੱਖ ਉਪਦੇਸ਼: ਕਿਰਤ ਕਰੋ, ਇਮਾਨਦਾਰੀ ਨਾਲ ਕੰਮ ਕਰੋ। ਨਾਮ ਜਪੋ, ਰੱਬ ਦਾ ਸਿਮਰਨ ਕਰੋ। ਵੰਡ ਛਕੋ, ਆਪਣੀ ਕਮਾਈ ਨੂੰ ਲੋੜਵੰਦਾਂ ਨਾਲ ਸਾਂਝਾ ਕਰੋ।